ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਗੱਭਣੀਆਂ, ਸੂਣ ਦੇ ਬਿਲਕੁਲ ਨੇੜੇ ਆ। ਡਿਟੇਲ ਇਹਨਾਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ, ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਐਡਰੈਸ ਬੋਲਦੀ ਵੀਰ ਆਪਣਾ ਜੀ,
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਫੋਨ ਨੰਬਰ ਤੇ ਨਾਮ ਦੱਸ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ, ਨਾਮ ਹਰਪ੍ਰੀਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਦੋਵੇਂ ਗਾਵਾਂ ਜੁੜਵੀਆਂ ਲੱਗੀਆਂ, ਇੱਕੋ ਫਾਰਮ ਤੋਂ ਲੈਂਦੀਆਂ ਜਾਂਦੀ?
ਨਹੀਂ ਨਹੀਂ ਖਹਿਰਾ ਸਾਹਿਬ, ਇੱਕੋ ਤਾਂ ਨਹੀਂ, ਫਾਰਮ ਤਾਂ ਅਲੱਗ-ਅਲੱਗ ਤੋਂ ਲਈਆਂ, ਲੇਕਿਨ ਹੈਗੀਆਂ ਦੋਵੇਂ ਚੰਗੇ ਰਿਕਾਰਡ ਵਾਲੀਆਂ।
ਪ੍ਰਿੰਟ ਦੋਵਾਂ ਦੇ ਇੱਕੋ ਜਿਹੇ ਹੈ ਨਾ?
ਦੋਵੇਂ ਪ੍ਰਿੰਟ ਵੀ ਚੰਗੇ ਆ ਤੇ ਰਿਕਾਰਡ ਵੀ ਚੰਗੇ ਦੋਵਾਂ ਵੈੜਾਂ ਦੇ।
ਅੱਛਾ ਜੀ।
ਹਾਂਜੀ, ਤੇ ਦੋਵੇਂ ਗੱਭਣਾਂ, ਕੋਈ ਉਹ ਦਸ ਕੁ ਦਿਨ ਲੈਂਦੀ ਆ, ਇਹ ਜਿਹੜੀ ਕੋਈ ਦੋ ਚਾਰ ਦਿਨ ਲੈ ਜਾਊਗੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸੂਆ ਦੋਵੇਂ ਜੀ ਦੂਜਾ ਦੂਜਾ ਜੀ।
ਸੂਆ ਕਿੰਨਾ ਕਿੰਨਾ ਸੁਣੀ ਦੋਵੇਂ? ਅੱਛਾ, ਦੂਜਾ ਦੂਜਾ ਸੂਆ ਸੁਣੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪਹਿਲੇ ਸੂਏ ਕੋਈ ਪਤਾ ਕੀਤਾ ਰਿਕਾਰਡ ਦਾ ਇਸ ਗਾਂ ਦਾ?
ਪਹਿਲੇ ਸੂਏ ਭਾਜੀ ਐ ਰਿਕਾਰਡ ਐ ਵੈੜ ਦਾ ਤਾਂ ਬਹੁਤ ਚੰਗਾ ਰਿਕਾਰਡ ਆ, ਪੱਚੀ ਤੋਂ ਪਲੱਸ ਚੱਲੀ ਆ ਤੇ ਇਹਨੂੰ ਪਾਈਪਰ ਦਾ ਸੀਮਨ ਲੱਗਾ ਅੱਗੇ।
ਅੱਛਾ ਜੀ। ਅੱਛਾ ਭਾਈ ਪਰ ਠੀਕ ਹੈ ਜੀ।
ਹਾਂਜੀ ਹਾਂਜੀ, ਜਿਹਦੇ ਕੋਲ ਲਈ ਆ ਆਪਣਾ ਡਾਕਟਰ ਹੀ ਆ, ਵੈਟਰਨਰੀ ਦਾ ਕੰਮ ਹੀ ਕਰਦਾ ਵਾ, ਤੇ ਉਹਨੇ ਦੱਸਿਆ ਆਪਣਾ ਜਾਣ ਪਛਾਣ ਵਾਲਾ, ਚੰਗਾ ਚੰਗਾ ਦੁੱਧ ਇਹ ਵੈੜ ਨੇ ਭਰਿਆ, ਗਰੰਟੀ ਵਾਲੀ ਵੈੜ ਆਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੂਹ ਚ ਕਿੰਨਾ ਕੁ ਟਾਈਮ ਦੱਸਿਆ ਖੜਦੀ?
ਸੂਣ ਚ ਭਾਜੀ ਦੋ ਚਾਰ ਦਿਨ ਲੈ ਜਾਊ, ਵੈਸੇ ਆਲਮੋਸਟ ਤਾਂ ਤਿਆਰ ਹੀ ਆ।
ਤਿਆਰੀ ਜੀ ਹੈ ਨਾ?
ਹਾਂਜੀ ਹਾਂਜੀ, ਵੈਸੇ ਲੈ ਜਾਊ ਇਹ ਦੋ ਚਾਰ ਦਿਨ, ਜੀ ਜੂ ਧਰ ਲਿਆ ਕੇ ਵੈੜ ਨੇ।
ਠੀਕ ਹੈ ਜੀ। ਤੋਰੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਦੂਜਾ ਸੂਆ ਸੂਣੀ ਆ ਤੇ ਗਾੜੀ ਜਿਹੜਾ ਸੀਮਨ ਲੱਗਾ ਵੀ ਦੋਸਤੋ ਚੰਗੇ ਰਿਕਾਰਡ ਵਾਲਾ ਲੱਗਾ ਵਾ, ਪਾਈਪਰ ਦਾ ਸੀਮਨ ਲੱਗਾ ਇਹਨੂੰ। ਫਾਰਮ ਚੋਂ ਲਿਆਂਦੀ ਹੈ ਬੱਚੀ ਦੋਸਤੋ ਵੀਰ ਨੇ। ਪੱਚੀ ਪਲੱਸ ਦੋਸਤੋ ਦੁੱਧ ਦਾ ਪਹਿਲੇ ਸੂਏ ਦਾ ਰਿਕਾਰਡ ਆ। ਲਓ ਦੋਸਤੋ ਗਾਂ ਦਾ ਕੱਦ ਕਾਠ, ਜਿੰਨਾ ਦੋਸਤੋ ਗਾਂ ਦਾ ਕੱਦ ਆ ਉਨਾ ਹੀ ਦੋਸਤੋ ਗਾਂ ਨੇ ਆਰਡਰ ਤਿਆਰ ਕੀਤਾ। ਇਸ ਲਈ ਕਰੋ ਚੈੱਕ ਜੀ ਇੱਕ ਵਾਰੀ।
ਆਪਾਂ ਫੁਲਕਾਰੀ ਲਾ ਕੇ ਵੀ ਚੈੱਕ ਕਰਾ ਦਾਂਗੇ ਖਹਿਰਾ ਸਾਹਿਬ ਇੱਕ ਵਾਰੀ,
ਲਓ ਜੀ ਦੋਸਤੋ ਕਰ ਲਓ ਚੈੱਕ।
ਬਾਕੀ ਇਹ ਨਾ ਕੋਈ ਸਮਝੇ ਲਿੱਸੀ ਫਿੱਕੀ ਹੋਊਗੀ।
ਫੁਲਕਾਰੀ ਦੋਸਤੋ ਇੱਕ ਸ਼ੌਂਕ ਦੇ ਨਾਲ ਵੀਰ ਨੇ ਪਾਈ ਹੈ। ਚਲੋ ਗਾਂ ਚੰਗੀ ਵਧੀਆ ਚੰਗੇ ਰਿਕਾਰਡ ਵਾਲੀ ਹੈ। ਬਾਕੀ ਦੋਸਤੋ ਤਿਆਰੀ ਦੇ ਵਿੱਚ ਹੀ ਆ, ਤਕਰੀਬਨ ਦੋ ਚਾਰ ਦਿਨ ਦਾ ਟਾਈਮ ਵੱਧ ਤੋਂ ਵੱਧ ਖੜੂਗੀ। ਜਿਹੜੀ ਦੋਸਤੋ ਆਰਡਰ ਕੁਆਲਿਟੀ ਨੇ ਤਿਆਰ ਕੀਤੀ ਹੈ, ਬਾ ਕਮਾਲ ਤਿਆਰ ਕੀਤੀ ਹੈ। ਬੈਕ ਸਾਈਡ ਵੀ ਕਾਫੀ ਦਿਖਾਉਂਦੀ ਹੈ। ਥਣਾ ਥਣਾ ਦੋਸਤੋ ਕੁਆਲਿਟੀ ਕਰ ਲਓ ਚੈੱਕ। ਚਾਰੇ ਥਾਂ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਦੇ ਨਾਲ। ਸੋਹਣੀ ਦੋਸਤੋ ਤਿਆਰੀ ਕੀਤੀ ਹੈ ਗਾਂ ਨੇ।
ਅੱਛਾ ਹਰਪ੍ਰੀਤ ਜੀ, ਕਿੰਨਾ ਕੁ ਇਹਦਾ ਮੁੱਲ ਕਰਦੇ?
ਮੁੱਲ ਖਹਿਰਾ ਸਾਹਿਬ ਇਹਦਾ ਹੈਗਾ ਜੀ ਪਚਾਨਵੇਂ ਹਜ਼ਾਰ ਰੁਪਈਆ ਤੇ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਪਚਾਨਵੇਂ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਹੈ ਗਾਂ ਦੀ ਤੇ ਬਾਨਵੇਂ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਣ ਤਾਣ ਮੌਕੇ ਤੇ ਹਲਕਾ ਫੁਲਕਾ ਜ਼ਰੂਰ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਦੋ ਨੰਬਰ ਦੀ ਡਿਟੇਲ ਦੱਸੀਏ ਵੀਰ।
ਦੋ ਨੰਬਰ ਆ ਵੀ ਖਹਿਰਾ ਸਾਹਿਬ ਗੱਭਣਾ, ਕੋਈ ਦਸ ਕੁ ਦਿਨ ਦਾ ਸਮਾਂ ਲੈਂਦੀ ਆ ਤੇ ਉਹ ਸੀਮਨ ਦਾ ਤਾਂ ਨਹੀਂ ਪਤਾ, ਬਾਕੀ ਰਿਕਾਰਡ ਚੰਗਾ ਇਹਦਾ ਪੱਚੀ ਪਲੱਸ ਰਿਹਾ ਜਿੱਥੋਂ ਆਪਾਂ ਲਈ, ਉਹਨਾਂ ਕਿਹਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕਿ ਪੱਚੀ ਤੋਂ ਤੀਹ ਲੀਟਰ ਦੁੱਧ ਭਰ ਦੂਗੀ ਆਰਾਮ ਨਾਲ ਇਹ ਵੀ ਵੈੜ।
ਠੀਕ, ਇਹ ਵੀ ਸੂਆ ਦੂਜਾ ਸੂਣੀ?
ਸੂਆ ਦੂਜਾ ਹੀ ਜੀ।
ਅੱਛਾ, ਤੋਰੀਏ ਵੀਰੇ ਨੂੰ। ਦਸ ਦਿਨ ਦਾ ਟਾਈਮ ਦੋਸਤੋ ਅਜੇ ਸੂਣ ਦੇ ਵਿੱਚ ਬਾਕੀ ਪਿਆ ਵਾ ਵੀਰ ਕਹਿੰਦਾ। ਤੇ ਦੁੱਧ ਜਿਹੜਾ ਚਵਾਇਆ ਇਹਨੇ ਵੀ ਦੋਸਤੋ ਪਹਿਲੇ ਸੂਏ ਕੋਈ ਚੌਵੀ ਪੱਚੀ ਕਿਲੋ ਚਵਾਇਆ ਵਾ। ਬਾਕੀ ਕੱਦ ਕਾਠ ਗਾਂ ਦਾ ਕਰੋ ਚੈੱਕ, ਪ੍ਰਿੰਟ ਗਾਂ ਦਾ ਚੈੱਕ ਕਰ ਲਓ।
ਪ੍ਰਿੰਟ ਆਪਾਂ ਇਹਦਾ ਵੀ ਖਹਿਰਾ ਸਾਹਿਬ ਫੁਲਕਾਰੀ ਲਾ ਕੇ ਵੀ ਚੈੱਕ ਕਰਾਵਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਕਰ ਲਓ ਚੈੱਕ, ਪੂਰੀ ਰਾਜੀ ਆ, ਜੰਮੀ ਪਲੀ ਆ ਪੂਰੀ ਦੋਸਤੋ।
ਕੋਈ ਵੀ ਗਾਂ ਲਿੱਸੀ ਨਹੀਂ ਦੋਵਾਂ ਦੇ ਵਿੱਚੋਂ ਜੀ, ਕਿਸੇ ਨੇ ਚੰਗੀ ਸਾਂਭ ਕੀਤੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਮੁੱਲ ਵੀ ਵੀਰ ਸਾਂਭ ਦੇ ਨਾਲ ਹੀ ਵਟਿਆ ਜਾਂਦਾ ਵਾ।
ਮੁੱਲ ਵੀ ਸਾਂਭ ਦਾ ਹੀ ਪੈਂਦਾ, ਤੁਹਾਨੂੰ ਵੀ ਪਤਾ ਜੀ।
ਹਾਂਜੀ ਹਾਂਜੀ। ਬਾਕੀ ਦੋਸਤੋ ਚਲਦੀ ਚਲਦੀ ਵੀਡੀਓ ਨੂੰ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਕਿੰਨਾ ਕੁ ਮੁੱਲ ਦਾ ਕਰਦੇ ਵੀਰ ਜੀ?
ਖਹਿਰਾ ਸਾਹਿਬ ਮੁੱਲ ਸੇਮ ਹੀ ਇਹਦਾ ਪਚਾਨਵੇਂ ਹਜ਼ਾਰ ਰੁਪਈਆ ਤੇ ਬਾਨਵੇਂ ਦੀ ਇਹ ਆਪਾਂ ਦੇਣੀ ਹੈ ਜੀ।
ਅੱਛਾ ਜੀ,
ਤੇ ਜੇ ਜੋੜੀ ਲਊ ਕੋਈ ਵੀਰ ਭਰਾ ਉਹਦਾ ਹੋਰ ਮਾਨਤਾਨ ਆਪਾਂ ਕਰ ਦਾਂਗੇ।
ਬਾਨਵੇਂ ਬਾਨਵੇਂ ਇੱਕ ਲੱਖ ਚੁਰਾਸੀ ਹਜ਼ਾਰ ਰੁਪਇਆ ਪੈਂਦਾ ਹੈ।
ਇੱਕ ਲੱਖ ਚੁਰਾਸੀ ਹਜ਼ਾਰ ਜੇ ਜੋੜੀ ਲਊਗਾ ਮੌਕੇ ਤੇ ਜਿਸ ਤਰ੍ਹਾਂ ਵੀ ਹੋਊਗਾ, ਦੂਰ ਨੇੜੇ ਜਿਸ ਤਰ੍ਹਾਂ ਹੋਊਗਾ ਆਪਾਂ ਕਰ ਦਾਂਗੇ ਜੀ।
ਠੀਕ ਠੀਕ ਠੀਕ।
ਹਾਂਜੀ ਹਨਾ, ਇੱਕ ਕਸਟਮਰ ਨੇ ਆਪਣੇ ਕੋਲ ਚਾਰ ਗਾਵਾਂ ਲਈਆਂ, ਆਪਣੇ ਚੈਨਲ ਦਾ ਹੀ ਜੁੜਿਆ ਹੋਇਆ।
ਅੱਛਾ ਜੀ,
ਉਹ ਅੰਦਰ ਵੱਜੀਆਂ ਵਾ, ਦੋ ਹੁਣ ਭੇਜਣੀਆਂ, ਦੋ ਆਪਾਂ ਸਵੇਰੇ ਭੇਜਣੀਆਂ ਵਾ।
ਠੀਕ ਹੈ ਜੀ,
ਹਾਂਜੀ ਹਾਂਜੀ, ਦੋ ਕਸਟਮਰ ਨੇ ਇਕੱਠੀਆਂ ਚਾਰ ਲਈਆਂ, ਉਹਦਾ ਆਪਾਂ ਉਸ ਹਿਸਾਬ ਨਾਲ ਮਾਨਤਾਨ ਕੀਤਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਬਾਨਵੇਂ ਹਜ਼ਾਰ ਰੁਪਈਆ ਪਹਿਲੇ ਨੰਬਰ ਦਾ ਤੇ ਬਾਨਵੇਂ ਹਜ਼ਾਰ ਰੁਪਈਆ ਦੋਸਤੋ ਦੋ ਨੰਬਰ ਦਾ। ਤੇ ਜੇ ਕੋਈ ਵੀਰ ਕਹਿੰਦਾ ਇਕੱਠੀਆਂ ਖਰੀਦੂਗਾ ਤੇ ਫਿਰ ਦੋਸਤੋ ਉਹਦਾ ਮਾਨਤਾਨ ਜਿਹੜਾ ਮੌਕੇ ਤੇ ਬਣਦਾ ਜਿੰਨਾ ਹੋਊਗਾ ਓਨਾ ਕੀਤਾ ਜਾਊਗਾ। ਬਾਕੀ ਦੋਸਤੋ ਗਾਵਾਂ ਦੋਵੇਂ ਚੰਗੀਆਂ ਜੇ, ਚੰਗੇ ਦੁੱਧ ਵਾਲੀਆਂ ਵਾ, ਬਿਲਕੁਲ ਤਿਆਰੀ ਦੇ ਵਿੱਚ ਹੀ ਆ। ਸੂਆ ਦੋਸਤੋ ਦੋਵਾਂ ਦਾ ਦੂਜਾ ਦੂਜਾ ਹੀ ਆ ਜੀ। ਪਹਿਲੀ ਗਾਂ ਨੂੰ ਦੋਸਤੋ ਸੀਮਨ ਲੱਗਾ ਚੰਗੇ ਵਧੀਆ ਰਿਕਾਰਡ ਵਾਲਾ।
ਇਹਦਾ ਆਪਾਂ ਨੂੰ ਪਤਾ ਜੋ ਸੀਮਨ ਨਾਲ ਘਰ ਆਪਾਂ ਨੂੰ ਡਿਟੇਲ ਦਿੱਤੀ, ਆਪਾਂ ਉਸ ਹਿਸਾਬ ਨਾਲ ਅੱਗੇ ਦੱਸਤਾ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਜਿਹਦਾ ਨਹੀਂ ਪਤਾ ਉਹਦਾ ਆਪਾਂ ਨਹੀਂ ਦੱਸਿਆ ਜੀ।
ਠੀਕ ਹੈ ਜੀ। ਬਾਕੀ ਦੋਸਤੋ ਲੈਂਥ ਲੂੰਥ ਗਾਵਾਂ ਦੀ ਚੈੱਕ ਕਰ ਲਓ।
ਹਾਂਜੀ ਹਾਂਜੀ,
ਦੋਵੇਂ ਗਾਵਾਂ ਦੋਸਤੋ ਐ ਬਿਲਕੁਲ ਸੇਮ ਟੂ ਸੇਮ ਹੀ ਆ, ਕੋਈ ਫਰਕ ਨਹੀਂ ਕਲਰ ਦਾ। ਤੇ ਕੱਦ ਕਾਠ ਵੀ ਦੋਸਤੋ ਦੋਵਾਂ ਗਾਵਾਂ ਦਾ ਇੱਕੋ ਜਿਹਾ, ਦੁੱਧ ਵੀ ਦੋਸਤੋ ਦੋਵੇਂ ਗਾਵਾਂ ਤਕਰੀਬਨ ਤਕਰੀਬਨ ਇੱਕੋ ਜਿਹਾ ਚੋਣਗੇ ਜੀ, ਹੈ ਨਾ।
ਸੇਮ ਹੀ ਭਰ ਦੇਣੀਆਂ ਦੁੱਧ ਵੀ ਜੀ।
ਹਾਂਜੀ, ਤੇ ਮੁੱਲ ਵੀ ਦੋਸਤੋ ਦੋਵਾਂ ਗਾਵਾਂ ਦਾ ਇੱਕੋ ਜਿਹਾ ਹੀ ਹੈ। ਬਾਕੀ ਦੋਸਤੋ ਜੇ ਕਿਸੇ ਵੀਰ ਨੇ ਫਾਰਮ ਸ਼ੁਰੂ ਕਰਨਾ ਨਵਾਂ ਤੇ ਦੋਸਤੋ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਚੰਗਾ ਦੁੱਧ ਚੋਣਗੇ ਦੋਵੇਂ ਗਾਵਾਂ। ਮੁੱਲ ਵੀਰ ਨੇ ਦੱਸਤੇ ਆ।
ਫਿਰ ਦੋਵੇਂ ਖਹਿਰਾ ਸਾਹਿਬ ਪ੍ਰਿੰਟ ਦੇ ਵਿੱਚ ਆ, ਕੋਈ ਇਹ ਨਹੀਂ ਵੀ ਕਿਸੇ ਗੱਲੋਂ ਘੁੱਸੀਆਂ ਦੋਵੇਂ ਗਾਵਾਂ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਉਹ ਦੋਵੇਂ ਡੱਬੀਆਂ ਗਾਵਾਂ, ਦੋਵੇਂ ਚੰਗੇ ਸੀਮਨ ਦੇ ਵਿੱਚ ਹੀ ਗੱਭਣ ਹੋਈਆਂ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫਿਰ ਬੋਲ ਦੇਣਾ, ਪਿੰਡ ਦੋਸਤੋ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਖਹਿਰਾ ਸਾਹਿਬ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ ਹਾਂਜੀ।